ਲੀਡਰ ਅੱਗੇ ਖਲੋਤੇ ਆ, ਨਹੀਂ ਤਾਂ ਲੀਡਰਾਂ ਦੇ ਉੱਤੇ ਇਲਜ਼ਾਮ ਆਉਂਦਾ ਕਿ ਲੀਡਰ ਆ ਪਿੱਛੇ ਰਹਿੰਦੇ, ਲੋਕਾਂ ਨੂੰ ਅੱਗੇ ਖੜਦੇ ਆ, ਲੋਕਾਂ ਦੇ ਪੁੱਤ ਮਰਵਾਉਂਦੇ ਆ। ਪੰਜ ਜਨਵਰੀ ਨੂੰ ਫਿਰੋਜ਼ਪੁਰ ਦੇ ਵਿੱਚ ਮੋਦੀ ਸਾਹਿਬ ਦੀ ਇੱਕ ਰੈਲੀ ਸੀ, ਉਸ ਰੈਲੀ ਦੇ ਉੱਤੇ ਵੀ ਲੋਕਾਂ ਸਾਡਾ ਗੁੱਸਾ ਸੀਗਾ, ਅਸੀਂ ਉਸ ਰੈਲੀ ਦਾ ਵਿਰੋਧ ਕੀਤਾ ਸੀ ਤੇ ਮੋਦੀ ਸਾਹਿਬ ਸੱਤ ਅੱਠ ਕਿਲੋਮੀਟਰ ਪਿੱਛੋਂ ਮੁੜ ਗਏ ਸੀ, ਕੁਰਸੀਆਂ ਖਾਲੀ ਸੀਗੀਆਂ। ਤੇ ਮੋਦੀ ਸਾਹਿਬ ਨੂੰ ਸਮਝਣਾ ਚਾਹੀਦਾ ਸੀ ਉਦੋਂ ਹੀ ਵੀ ਜੇ ਮੈਨੂੰ ਇਹਨਾਂ ਨੇ ਪੰਜਾਬ 'ਚ ਨਹੀਂ ਵੜਨ ਦਿੱਤਾ ਤੇ ਫਿਰ ਇਹ ਦਿੱਲੀ ਵੱਲ ਨੂੰ ਵੀ ਆਉਣਗੇ। ਇਹ ਵੇਖੋ ਅਗਲੇ ਬੰਨੇ ਸਾਰੇ ਪ੍ਰਬੰਧ ਆ, ਫੈਂਸਿੰਗ ਕੀਤੀ ਹੋਈ ਆ, ਜਿਹੜੀ ਤਾਰ ਲਾਈ ਹੋਈ ਆ, ਇੱਕ ਤੇ ਕੰਡੇਦਾਰ ਤਾਰ ਹੁੰਦੀ ਆ, ਪਰ ਉਹ ਜਿਹੜੀ ਤਾਰ ਆ ਉਹ ਬਲੇਡਾਂ ਵਾਲੀ ਤਾਰ ਆ। ਉਹ ਮੇਰੇ ਖਿਆਲ ਜਦੋਂ ਆਪਾਂ ਕਿਤੇ ਫੈਂਸਿੰਗ ਫਸਲ ਦੇ ਉੱਤੇ ਲਾਉਂਦੇ ਆ, ਉਹ ਵੀ ਡੰਗਰਾਂ ਦੇ ਵਾਸਤੇ ਵੀ ਨਹੀਂ ਲਾਈ ਜਾਂਦੀ ਉਹ, ਪਰ ਉਹ ਸਾਡੇ ਬੰਦਿਆਂ ਵਾਸਤੇ ਲਾਈ ਆ। ਉਹ ਤੋਂ ਬਾਅਦ barricade ਲਾਏ ਆ, ਕੰਕਰੀਟ ਪਾ ਕੇ ਵੱਡੇ ਕਿੱਲ ਗੱਡੇ ਹੋਏ ਆ। ਉਸ ਨਾਲ ਸਾਡੇ ਪਿੱਛੋਂ ਵੇਖੋ ਬਸਾਰਾਂ ਵਾਸਤੇ ਜਿਹੜੀਆਂ ਗੱਡੀਆਂ ਤੇ ਜਿਹੜੇ ਉਹਨਾਂ ਕੋਲ ਵੱਡੇ ਵੱਡੇ ਜਿਹੜੇ ਬੰਬ ਗੋਲੇ ਆ, ਜਿਹੜੇ ਕਿ ਬਹੁਤ ਦੰਗਾ ਪੀੜਤਾਂ ਦੰਗਾ ਕਰਨ ਵਾਲੇ ਲੋਕਾਂ ਦੇ ਉੱਤੇ ਵਰਤੇ ਜਾਂਦੇ ਆ, ਉਹ ਸਾਡੇ ਜਿਹੜਾ ਦੇਸ਼ ਦਾ ਅੰਨਦਾਤਾ ਕਿਸਾਨ ਉਹਦੇ ਉੱਤੇ ਵਰਤੇ ਜਾ ਰਹੇ ਆ। ਤੇ ਜਦੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਣੀਆਂ, ਮੋਦੀ ਸਾਹਿਬ ਬੋਲਦੇ ਤੀਜੀ ਵਾਰਾਂ ਸਰਕਾਰ ਬਣਾਉਣੀ ਆ, ਸਾਨੂੰ ਵੀ ਲੱਗਦਾ ਕਿ ਵਿਰੋਧੀ ਕੋਈ ਹੈ ਨਹੀਂਗਾ ਉਹਨਾਂ ਦੇ ਸਾਹਮਣੇ, ਪਰ ਜਦੋਂ ਤੀਜੀ ਵਾਰ ਸਰਕਾਰ ਬਣੀ ਲੱਗਦਾ ਵਾ ਵੀ ਉਸ ਤੋਂ ਬਾਅਦ ਸਾਡੇ ਦੇਸ਼ 'ਚ ਚੋਣਾਂ ਨਹੀਂ ਹੋਣਗੀਆਂ, ਕਾਨੂੰਨ ਇਹੋ ਜਿਹੇ ਬਣ ਜਾਣਗੇ ਕਿਸੇ ਨੂੰ ਆਵਾਜ਼ ਉਠਾਉਣ ਦਾ ਮੌਕਾ ਵੀ ਨਹੀਂ ਮਿਲੂਗਾ, ਸੜਕ ਦੇ ਚਾਰ ਬੰਦੇ ਕਿਤੇ ਇਕੱਠੇ ਵੀ ਨਹੀਂ ਹੋ ਸਕਣਗੇ।
ਤਾਂ ਫਿਰ ਅੱਗੇ ਜਾਵੋਗੇ ਜਾਵੋਗੇ, ਦਿੱਲੀ ਪ੍ਰੋਟੈਸਟ ਤੁਸੀਂ ਕਰਨਾ ਹੀ ਕਰਨਾ।
ਹਾਂ, ਇਹ ਬਿਲਕੁਲ ਸਾਡਾ ਐਲਾਨ ਆ ਕਿ ਅਸੀਂ ਦਿੱਲੀ ਜਾਣਾ ਜਾਣਾ ਵਾ।
Central Punjab T V ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਦੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾਉਂਦੇ ਆ, ਜਿੱਥੇ ਆਮੋ ਸਾਹਮਣੇ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆ। ਦਿਖਾਵਾਂਗੇ haryana ਵਾਲੀ ਸਾਈਡ, haryana ਵਾਲੀ ਸਾਈਡ ਜਿਹੜੀ ਆ ਪੈਰਾ ਮਿਲਟਰੀ ਫੋਰਸਜ਼ ਸਰਕਾਰ ਵੱਲੋਂ ਲਗਾਈ ਗਈ ਆ, ਲਗਾਤਾਰ ਵੱਡੀ ਗਿਣਤੀ 'ਚ ਤਾਇਨਾਤ ਆ। ਜਿਹੜੇ ਬ੍ਰਿਜ ਨੇ ਘੱਗਰ ਦੇ ਦੋ ਬ੍ਰਿਜ, ਉਹ ਪੂਰੀ ਤਰ੍ਹਾਂ ਪੁਲਿਸ ਛਾਉਣੀ 'ਚ ਤਬਦੀਲ ਕੀਤੇ ਗਏ ਨੇ, ਯਾਨੀ ਕਿ ਫੋਰਸ ਹੀ ਫੋਰਸ ਆ। ਕਿਤੇ ਨਾ ਕਿਤੇ ਪੈਰਾ ਮਿਲਟਰੀ ਫੋਰਸ ਪਹਿਲਾਂ ਦੇਖ ਰਹੇ ਹੋ, ਪਿੱਛੇ ਗੱਡੀਆਂ ਨੇ ਪੈਰਾ ਮਿਲਟਰੀ ਫੋਰਸਸ ਦੀਆਂ, ਅਤੇ ਦੂਜੇ ਦੂਜੇ ਬ੍ਰਿਜ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜਿੱਥੇ ਜਿਹੜੀ ਫੋਰਸ ਆ ਉੱਥੇ ਪੂਰੀ ਦਿਖਾਈ ਦੇ ਰਹੀ ਆ ਕਿ ਵਾਟਰ ਕੈਨਨ ਹੋਰ ਜਿਹੜੇ ਫੋਰਸਸ ਦੇ ਜਿਹੜੇ ਕਮਾਂਡੋ ਨੇ ਉਹ ਅੱਗੇ ਜਿਹੜੀਆਂ ਸੀਮੈਂਟਡ ਕੰਧਾਂ ਨੇ ਉਹਨਾਂ ਦੇ ਉੱਪਰ ਬੈਠੇ ਨੇ, ਪੂਰੀ ਬਾਜ ਅੱਖ ਉਹਨਾਂ ਦੀ ਰੱਖੀ ਹੋਈ ਆ ਕਿ ਕਿਸਾਨ ਕਿੱਥੇ ਨੇ ਤੇ ਅੱਗੇ ਤਾਂ ਨਹੀਂ ਵਧਣਗੇ। ਕਿਉਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਤੇਰਾਂ ਫਰਵਰੀ ਅਤੇ ਚੌਦਾਂ ਫਰਵਰੀ ਨੂੰ ਬਹੁਤ ਅਥਰੂ ਗੈਸ ਦੇ, ਹੰਝੂ ਗੈਸ ਦੇ ਗੋਲੇ ਵਰਾਏ ਗਏ ਨੇ, ਜਿਸ ਨਾਲ ਵੱਡੇ ਨੁਕਸਾਨ ਵੀ ਹੋਏ ਨੇ ਕਿਸਾਨ ਨੌਜਵਾਨਾਂ ਦੇ। ਸੋ ਅੱਜ ਸ਼ਾਂਤਮਈ ਰਿਹਾ ਕਿਤੇ ਨਾ ਕਿਤੇ, ਕਿਉਂਕਿ ਮੀਟਿੰਗ ਵੀ ਹੋਣੀ ਆ। ਜੇ ਗੱਲਬਾਤ ਕਰੀਏ ਤਾਂ ਚੰਡੀਗੜ੍ਹ 'ਚ ਮੀਟਿੰਗ ਜਾਰੀ ਆ, ਲਗਾਤਾਰ ਕਿਸਾਨਾਂ ਨਾਲ ਹੋ ਰਹੀ ਆ ਅਤੇ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਕਿ ਸਿੱਟਾ ਕੀ ਨਿਕਲਦਾ। ਯਾਨੀ ਕਿ ਅੱਜ ਮਾਹੌਲ ਠੀਕ ਰਿਹਾ, ਅੱਜ ਕੋਈ ਅਥਰੂ ਗੈਸ ਦਾ ਗੋਲਾ ਨਹੀਂ ਵਰਾਇਆ ਗਿਆ। ਆਮੋ ਸਾਹਮਣੇ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਨੇ ਯਾਨੀ ਕਿ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਨੇ ਵੀ ਕੀਤੇ ਹੋਏ ਨੇ ਕਿ ਅਸੀਂ ਅੱਗੇ ਨਹੀਂ ਕਿਸਾਨਾਂ ਨੂੰ ਵਧਣ ਦੇਵਾਂਗੇ। ਸੋ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਸਵੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ।
ਠੀਕ ਹੈ ਜਸਵੀਰ ਸਿੰਘ ਜੀ, ਤੁਸੀਂ ਬਿਲਕੁਲ ਅੱਗੇ ਅਗਵਾਈ ਕਰ ਰਹੇ ਹੋ ਕਿ ਨੌਜਵਾਨ ਨੇ ਜਿਹੜੇ ਫਿਲਹਾਲ ਅੱਗੇ ਨਾ ਜਾਣ ਕਿਉਂਕਿ ਮੀਟਿੰਗ ਚੱਲ ਰਹੀ ਆ। ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਅੱਜ ਪਹਿਲਾਂ ਅੱਜ ਦੀ ਦੱਸੋ ਕਿ ਅੱਜ ਕੋਈ ਗੋਲਾ ਵਰਾਇਆ ਅਥਰੂ ਗੈਸ ਦਾ ਜਾਂ ਅੱਜ ਸ਼ਾਂਤਮਈ ਆ?
ਨਹੀਂ, ਮੈਂ ਤੁਹਾਨੂੰ ਦੱਸਦਾ, ਤੇਰਾਂ ਤਰੀਕ ਤੋਂ ਜਦੋਂ ਦੇ ਅਸੀਂ ਇਸ shambhu border ਤੇ ਆਏ ਆ, ਇੱਥੇ ਆਉਂਦੇ ਬਾਰਾਂ ਵਜੇ ਅਸੀਂ ਅਜੇ ਆਣ ਕੇ ਖਲੋਤੇ ਸੀਗੇ, ਬਾਰਾਂ ਵਜੇ ਇਧਰੋਂ ਸ਼ੈਲਿੰਗ ਜਿਹੜੀ ਸੀ ਸ਼ੁਰੂ ਹੋ ਗਈ ਸੀਗੀ। ਫਿਰ ਸਾਡੇ ਤਕਰੀਬਨ ਉਸ ਦਿਨ ਸੌ ਤੋਂ ਉੱਪਰ ਜਿਹੜੇ ਸੀਗੇ ਕਿਸਾਨ ਨੌਜਵਾਨ ਉਹ ਜ਼ਖਮੀ ਹੋਏ ਸੀਗੇ, ਕਈਆਂ ਨੂੰ ਗੰਭੀਰ ਸੱਟਾਂ ਲੱਗੀਆਂ, ਕਿਸੇ ਨੂੰ ਨਾਰਮਲ, ਉਹ ਹਸਪਤਾਲ ਦੇ ਵਿੱਚ ਦਾਖਲ ਨੇ। ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਵੀ ਦੁਬਾਰਾ ਇਧਰੋਂ ਜਿਹੜੀ ਸ਼ੈਲਿੰਗ ਸਾਡੇ ਉੱਤੇ ਸਾਨੂੰ ਡਰਾਉਣ ਦੀ, ਧਮਕਾਉਣ ਵਾਸਤੇ, ਸਾਡਾ ਇਹ ਸਾਰਾ ਕੁਝ ਖਿਲਾਰਨ ਵਾਸਤੇ ਹੁੰਦੀ ਰਹੀ ਸੀਗੀ, ਤੇ ਉਹ ਅਸੀਂ ਸਬਰ ਦਾ ਸਬਰ ਕਰਕੇ ਬੈਠੇ ਆ। ਅੱਜ ਤੁਸੀਂ ਮਾਹੌਲ ਵੇਖ ਲਓ, ਅੱਜ ਪੰਦਰਾਂ ਤਰੀਕ ਆ, ਪੰਦਰਾਂ ਤਰੀਕ ਨੂੰ ਅਸੀਂ ਪੂਰੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਲੀਡਰ ਜਿਹੜੇ ਆ, ਲੀਡਰ ਅੱਗੇ ਖਲੋਤੇ ਆ, ਨਹੀਂ ਤਾਂ ਲੀਡਰਾਂ ਦੇ ਉੱਤੇ ਇਲਜ਼ਾਮ ਆਉਂਦਾ ਕਿ ਲੀਡਰ ਆ ਪਿੱਛੇ ਰਹਿੰਦੇ, ਲੋਕਾਂ ਨੂੰ ਅੱਗੇ ਖੜਦੇ ਆ, ਲੋਕਾਂ ਦੇ ਪੁੱਤ ਮਰਵਾਉਂਦੇ ਆ। ਪਰ ਅਸੀਂ ਇਸ ਸੰਜਮ ਨੂੰ ਆਪਣੀ ਪਲੈਨਿੰਗ ਦੇ ਮੁਤਾਬਕ ਅੱਜ ਅਸੀਂ ਸਾਰੇ ਨੌਜਵਾਨ ਸਾਰੇ ਜਿੰਨੇ ਆ, ਇਹਨਾਂ ਨੂੰ ਪਿੱਛੇ ਖਿਲਾਰ ਕੇ ਆਪ ਅੱਗੇ ਅਗਵਾਈ ਕਰਨ ਡਏ ਆ। ਇਹਨਾਂ ਨੂੰ ਕਿਹਾ ਸ਼ਾਂਤਮਈ ਮਾਹੌਲ ਸਿਰਜੋ। ਪਰ ਜਿਹੜੀ ਸਰਕਾਰ ਆ, ਮੋਦੀ ਸਰਕਾਰ ਆ, ਡਬਲ ਇੰਜਣ ਦੀ ਸਰਕਾਰ ਆ ਜਿਹੜੀ ਕੇਂਦਰ ਦੇ ਹਰਿਆਣੇ ਦੇ ਵਿੱਚ, ਇਹਨਾਂ ਰਲ ਕੇ ਆ ਜਿਹੜਾ ਵਾ ਆ ਜਿਹੜਾ ਦੇਸ਼ ਦਾ ਕਿਸਾਨ ਆ, ਆ ਪੰਜਾਬ ਆ, ਪੰਜਾਬ ਦੇ ਨਾਲ ਦੂਜੀਆਂ ਸਟੇਟਾਂ ਦੇ ਵੀ ਆ, ਜਿਹੜਾ ਪੰਜਾਬ ਆ, ਪੰਜਾਬ ਤੇ ਉੱਠ ਕੇ shambhu border ਤੇ ਬੈਠਾ ਵਾ, ਇਹ ਤੇ ਲੜ ਰਿਹਾ ਵਾ, ਤੇ ਜਿਹੜੀਆਂ ਬਾਹਰਲੇ ਸਟੇਟਾਂ ਦੇ ਕਿਸਾਨ ਆ, ਜਿਸ ਤਰ੍ਹਾਂ ਹਰਿਆਣੇ ਦੇ ਆ, ਇਹਨਾਂ ਕਿਸਾਨਾਂ ਦੇ ਉੱਤੇ ਬਹੁਤ ਮਤਲਬ ਦਬਾਅ ਗਵਰਨਮੈਂਟ ਨੇ ਆਪਣੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਕੇ ਇਹਨਾਂ ਨੂੰ ਕਿਹਾ ਵੀ ਅਗਰ ਜੇ ਕੋਈ ਘਰੋਂ ਨਿਕਲਿਆ ਤੇ ਤੁਹਾਡੇ ਜਿਹੜੇ ਆ ਬੱਚਿਆਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ, ਉਹਨਾਂ ਦੀਆਂ ਡਿਗਰੀਆਂ ਜਿਹੜੀਆਂ ਉਹ ਰੱਦ ਕੀਤੀਆਂ ਜਾਣਗੀਆਂ, ਤੁਹਾਡੀਆਂ ਜ਼ਮੀਨਾਂ ਜਿਹੜੀਆਂ ਕੁਰਕ ਕੀਤੀਆਂ ਜਾਣਗੀਆਂ। ਪਰ ਉਸ ਦੇ ਬਾਵਜੂਦ ਵੀ ਜਿਹੜੇ ਹਰਿਆਣੇ ਦੇ ਕਿਸਾਨ ਵੀ ਜਿਹੜੇ ਉਹ ਨਿਕਲੇ ਆ, ਸਾਨੂੰ ਪਤਾ ਲੱਗਾ ਕਿ ਇੱਕ ਦੋ ਥਾਈਂ ਉਹਨਾਂ ਨੇ ਆਪਣਾ ਜਿਹੜਾ ਧਰਨਾ ਜਿਹੜਾ ਜਮਾ ਲਿਆ ਵਾ।
ਠੀਕ ਹੈ, ਜਾਣੀ ਕਿ ਜੇ ਮੀਟਿੰਗ ਦਾ ਕੋਈ ਸਿੱਟਾ ਫੇਰ ਨਹੀਂ ਨਿਕਲਦਾ, ਹੁਣ ਜਾਣੀ ਕਿ ਇੱਥੇ ਗਿਣਤੀ ਇਕੱਠ ਵਧੂਗਾ ਪੂਰਾ ਤੇ ਅੱਗੇ ਵਧਣ ਦੀ ਵੀ ਤਿਆਰੀ ਹੋ ਸਕਦੀ ਹੈ ਫਿਰ।
ਵੇਖੋ, ਕੇਂਦਰ ਸਰਕਾਰ ਨੇ ਜਦੋਂ ਦਾ ਅਸੀਂ ਐਲਾਨ ਕੀਤਾ ਵਾ, ਉਹਨਾਂ ਕੇਂਦਰ ਸਰਕਾਰ ਨੇ ਸਾਡੇ ਨਾਲ ਮੀਟਿੰਗਾਂ ਦਾ ਦੌਰ ਚਲਾਇਆ। ਅੱਗੇ ਦੋ ਮੀਟਿੰਗਾਂ ਹੋ ਚੁੱਕੀਆਂ, ਦੋ ਮੀਟਿੰਗਾਂ ਦੇ ਵਿੱਚ ਛੋਟੀ ਮੋਟੀ ਮੰਗ ਜਿਹੜੀ ਕੇਸਾਂ ਕੂਸਾਂ ਵਾਲੀ ਆ, ਉਹਨੂੰ ਉਹ ਤੋਂ ਇਲਾਵਾ ਹੋਰ ਦੂਸਰੀ ਮੰਗ ਦੇ ਉੱਤੇ ਗੱਲ ਹੀ ਨਹੀਂ ਕਰ ਰਹੇ, ਅੱਗੇ ਵਾਪਸ ਜਾਂਦੇ ਰਹੇ ਆ। ਹੁਣ ਜਦੋਂ ਅਸੀਂ ਸਿੰਘੂ ਬਾਰਡਰ ਤੇ ਆਣ ਕੇ ਬਹਿ ਗਏ ਆ, ਜੋ ਕੁਛ ਇੱਥੇ ਹੋਣਾ ਸ਼ੁਰੂ ਹੋ ਗਿਆ, ਇਸ ਦਬਾਅ ਦੇ ਥੱਲੋਂ ਫਿਰ ਉਹਨਾਂ ਨੇ ਤੀਸਰੀ ਮੀਟਿੰਗ ਜਿਹੜੀ ਕੱਲ ਸਾਨੂੰ ਚਿੱਠੀ ਦਿੱਤੀ ਸੀ, ਅੱਜ ਸ਼ਾਮ ਨੂੰ ਪੰਜ ਵਜੇ ਸਾਡੀ ਦੁਬਾਰਾ ਆਗੂਆਂ ਦੀ ਮੀਟਿੰਗ ਹੈ। ਕੇਂਦਰ ਮੰਤਰੀ, ਕੇਂਦਰ ਦੇ ਜਿਹੜੇ ਮੰਤਰੀ ਆ ਤਿੰਨ, ਉਹ ਆ ਰਹੇ ਆ। ਹੁਣ ਸਾਨੂੰ ਲੱਗਦਾ ਕਿ ਮੀਟਿੰਗ ਲੰਮਾ ਸਮਾਂ ਚੱਲੂਗੀ। ਲੰਮੇ ਸਮੇਂ ਚੱਲਣ ਤੋਂ ਬਾਅਦ ਜਿਹੜੀਆਂ ਸਾਡੀਆਂ ਮੰਗਾਂ ਵਾ, ਜਿਹੜੀਆਂ ਸਾਨੂੰ ਪਿਛਲੇ ਅੰਦੋਲਨ ਦੇ ਦੌਰਾਨ ਇਹ ਸਰਕਾਰ ਮੰਨੀ ਹੋਈ ਸੀਗੀ ਤੇ ਲਿਖਤੀ ਵੀ ਸਾਨੂੰ ਦਿੱਤਾ ਹੋਇਆ ਹੈਗਾ, ਹੁਣ ਡੇਢ ਦੋ ਸਾਲ ਹੋ ਗਏ ਅੰਦੋਲਨ ਖਤਮ ਹੋਏ ਨੂੰ, ਇਹਨਾਂ ਨੇ ਕੋਈ ਮੰਗ ਸਾਡੀ ਲਾਗੂ ਨਹੀਂ ਕੀਤੀ, ਕੋਈ ਮਨਜ਼ੂਰ ਨਹੀਂ ਕੀਤੀ। ਇਹਦਾ ਰਿਜ਼ਲਟ ਤੁਹਾਨੂੰ ਪਤਾ, ਦੋ ਹਜ਼ਾਰ ਬਾਈ ਦੀਆਂ ਜਦੋਂ ਚੋਣਾਂ ਹੋਈਆਂ ਸੀਗੀਆਂ, ਪੰਜ ਜਨਵਰੀ ਨੂੰ ਫਿਰੋਜ਼ਪੁਰ ਦੇ ਵਿੱਚ ਮੋਦੀ ਸਾਹਿਬ ਦੀ ਇੱਕ ਰੈਲੀ ਸੀ। ਉਸ ਰੈਲੀ ਦੇ ਉੱਤੇ ਵੀ ਲੋਕਾਂ ਸਾਡਾ ਗੁੱਸਾ ਸੀਗਾ, ਅਸੀਂ ਉਸ ਰੈਲੀ ਦਾ ਵਿਰੋਧ ਕੀਤਾ ਸੀ ਤੇ ਮੋਦੀ ਸਾਹਿਬ ਸੱਤ ਅੱਠ ਕਿਲੋਮੀਟਰ ਪਿੱਛੋਂ ਮੁੜ ਗਏ ਸੀ, ਕੁਰਸੀਆਂ ਖਾਲੀ ਸੀਗੀਆਂ। ਤੇ ਮੋਦੀ ਸਾਹਿਬ ਨੂੰ ਸਮਝਣਾ ਚਾਹੀਦਾ ਸੀ ਉਦੋਂ ਹੀ ਵੀ ਜੇ ਮੈਨੂੰ ਇਹਨਾਂ ਨੇ ਪੰਜਾਬ 'ਚ ਨਹੀਂ ਵੜਨ ਦਿੱਤਾ ਤੇ ਫਿਰ ਇਹ ਦਿੱਲੀ ਵੱਲ ਨੂੰ ਵੀ ਆਉਣਗੇ। ਇਸ ਕਰਕੇ ਅਸੀਂ ਹੁਣ ਦਿੱਲੀ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਵਾ, ਸਾਨੂੰ ਲੱਗਦਾ ਵਾ ਕਿ ਜਿਹੜੀਆਂ ਨੀਤੀਆਂ ਵਾ ਸਰਕਾਰ ਦੀਆਂ, ਪਹਿਲਾਂ ਕਾਲੇ ਕਾਨੂੰਨਾਂ ਦੇ ਟਾਈਮ ਤੇ ਵੀ ਉਹ ਨੀਤੀਆਂ ਸੀ, ਅਗਰ ਉਹ ਰੱਦ ਕੀਤੇ ਆ, ਉਹਨਾਂ ਨੀਤੀਆਂ ਨੂੰ ਘੁਮਾ ਫਿਰਾ ਕੇ ਦੁਬਾਰਾ ਪੂੰਜੀਪਤੀ ਤੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਬਣ ਰਿਹਾ। ਇਹ ਸਾਡਾ ਜਿਹੜਾ ਸਾਰਾ ਸਰਮਾਇਆ, ਸਾਡੇ ਖੇਤ ਆ, ਸਾਡੇ ਪਿੰਡ ਆ, ਇਹ ਸਾਰਾ ਕੁਝ ਉਜਾੜ ਕੇ ਅਡਾਨੀਆਂ ਬਡਾਨੀਆਂ ਦੇ ਹਵਾਲੇ ਕੀਤਾ ਜਾ ਰਿਹਾ।
ਬਿਲਕੁਲ। ਹੁਣ ਤੁਸੀਂ ਇੱਥੇ ਨਾਕਾ ਲਾਇਆ ਹੋਇਆ ਸੀ, ਦੇਖ ਰਹੇ ਹਾਂ ਇੱਕ ਤਾਰ ਲਾਈ ਹੋਈ ਆ ਕਿ ਇਸ ਤੋਂ ਅੱਗੇ ਨਾ ਵਧਣ ਨੌਜਵਾਨ, ਉਹਦੀ ਤੁਸੀਂ ਅਗਵਾਈ ਕਰ ਰਹੇ ਹੋ ਕਿਉਂਕਿ ਪੈਰਾਮਿਲਟਰੀ ਫੋਰਸ ਜਾਂ ਸੌ ਮੀਟਰ ਦੀ ਦੂਰੀ ਤੇ ਹੈ ਜੀ ਇੱਥੋਂ।
ਬਿਲਕੁਲ, ਵੇਖੋ ਅਸੀਂ ਬਹੁਤ ਪਲਾਨਿੰਗ ਦੇ ਨਾਲ ਚੱਲ ਰਹੇ ਹਾਂ, ਸਰਕਾਰ ਨੂੰ ਵੀ ਮੌਕਾ ਦੇ ਰਹੇ ਹਾਂ ਕਿ ਅਗਰ ਤੁਸੀਂ ਸਾਡੀਆਂ ਮੰਗਾਂ ਇਸ ਦਬਾਅ ਦੇ ਥੱਲੇ ਮੰਨ ਲੈਂਦੇ ਜੇ ਤੇ ਉਹਦੇ ਨਾਲ ਅਸੀਂ ਸਿੱਧੀ ਟੱਕਰ, ਇਹ ਨਹੀਂਗਾ ਕਿ ਅਸੀਂ ਆਪਣੇ ਅੰਦੋਲਨ ਨੂੰ ਇੱਕਦਮ ਜਿਹੜਾ ਖਿਲਾਰ ਲਈਏ ਜਾਂ ਸਾਡਾ ਵੱਡਾ ਨੁਕਸਾਨ ਹੋ ਜੇ। ਅਸੀਂ ਨੌਜਵਾਨਾਂ ਦੀ ਸਾਨੂੰ ਬਹੁਤ ਲੋੜ ਆ, ਇਹਨਾਂ ਦੀਆਂ ਜ਼ਿੰਦਗੀਆਂ ਦਾ ਸਾਨੂੰ ਬਹੁਤ ਲੋੜ ਆ, ਅਸੀਂ ਨੌਜਵਾਨਾਂ ਤੋਂ ਬਹੁਤ ਕੰਮ ਲੈਣਾ। ਅਸੀਂ ਇਹਨਾਂ ਨੂੰ ਤਰਤੀਬ ਦੇ ਨਾਲ, ਪਲੈਨਿੰਗ ਦੇ ਨਾਲ, ਸਰਕਾਰ ਨੂੰ ਅੱਗੇ ਵੀ ਮੌਕਾ ਦਿੱਤਾ, ਅੱਜ ਵੀ ਮੌਕਾ ਦੇਵਾਂਗੇ। ਇਹ ਤੋਂ ਬਾਅਦ ਅੱਜ ਮੀਟਿੰਗ ਜੇ ਫੇਲ ਹੋ ਜਾਂਦੀ ਆ, ਟੁੱਟ ਜਾਂਦੀ ਆ, ਫਿਰ ਸਾਡੇ ਆਗੂ ਜਿਹੜੇ ਅੱਗੇ ਕੱਲ ਨੂੰ ਨਵੀਂ ਰਣਨੀਤੀ ਬਣਾਉਣਗੇ। ਉਸ ਰਣਨੀਤੀ ਦਾ ਐਲਾਨ ਜਿਹੜਾ ਫਿਰ ਇੱਥੋਂ ਸਟੇਜ ਤੋਂ ਹੋਊਗਾ, ਜੋ ਵੀ ਪ੍ਰੋਗਰਾਮ ਮਿਲੇਗਾ ਉਸ ਪ੍ਰੋਗਰਾਮ ਦੇ ਨਾਲ ਫਿਰ ਇਹ ਜਿਹੜਾ ਵਾ ਇਹ ਐਕਸ਼ਨ ਕੀਤਾ ਜਾਊਗਾ, ਅੱਗੇ ਵਧਿਆ ਜਾਊਗਾ ਜਾਂ ਕਿਸ ਤਰ੍ਹਾਂ ਕਰਨਾ ਉਹ ਸਾਰਾ ਅਗਲੇ ਦਿਨ ਆਊਗਾ।
ਬਿਲਕੁਲ ਜਸਵੀਰ ਜੀ, ਪਰ ਨੌਜਵਾਨਾਂ ਦੇ ਨੁਕਸਾਨ ਵੀ ਕਾਫੀ ਹੋ ਗਏ, ਬਹੁਤ ਨੌਜਵਾਨ ਫੱਟੜ ਵੀ ਹੋਏ ਨੇ, ਅਥਰੂ ਗੈਸ ਨੇ ਕਾਫੀ ਨੁਕਸਾਨ ਕੀਤਾ।
ਬਿਲਕੁਲ, ਕੋਈ ਕਸਰ ਛੱਡੀ ਨਹੀਂ। ਨੁਕਸਾਨ ਸਾਡਾ ਮੇਰੇ ਖਿਆਲ ਸੌ ਤੋਂ ਉੱਪਰ ਜਿਹੜੇ ਆ, ਹਾਂ, ਉਹ ਡੇਢ ਸੌ ਦਾ ਹੋ ਗਿਆ ਨੁਕਸਾਨ। ਹੁਣ ਵੀ ਮਤਲਬ ਉਹ ਲੱਗੇ ਹੋਏ ਆ, ਲੱਗੇ ਹੋਏ ਆ ਕਰਨ ਨੂੰ, ਪਰ ਅਸੀਂ ਨੁਕਸਾਨ ਤੋਂ ਆਪਣੇ ਬੱਚਿਆਂ ਨੂੰ ਬਚਾਉਣਾ ਵਾ। ਅਸੀਂ ਬੱਚਿਆਂ ਨੂੰ, ਸਾਡਿਆਂ ਨੂੰ ਕੋਈ ਵੱਡਾ ਨੁਕਸਾਨ ਨਾ ਹੋਵੇ, ਆਪਣੀ ਇਹੋ ਜਿਹੀ ਪਲੈਨਿੰਗ ਬਣਾਵਾਂਗੇ ਕਿ ਜਿਹਤੇ ਸਰਕਾਰ ਜਿਹੜੀ ਆ ਮਜਬੂਰ ਹੋਵੇ। ਜੇ ਅਸੀਂ ਅੱਗੇ ਵੀ ਵਧਣਾ ਹੋਇਆ ਤਾਂ ਉਹਦਾ ਅਸੀਂ ਤਰੀਕਾ ਕੋਈ ਪਲਾਨ ਇਹੋ ਜਿਹੀ ਬਣਾਵਾਂਗੇ ਆਪਣੀ ਪ੍ਰੋਟੈਕਸ਼ਨ, ਕਿਉਂਕਿ ਵੇਖੋ ਅਗਲੇ ਬੰਨੇ ਸਾਰੇ ਪ੍ਰਬੰਧ ਆ, ਫੈਂਸਿੰਗ ਕੀਤੀ ਹੋਈ ਆ, ਜਿਹੜੀ ਤਾਰ ਲਾਈ ਹੋਈ ਆ, ਇੱਕ ਤੇ ਕੰਡੇਦਾਰ ਤਾਰ ਹੁੰਦੀ ਆ, ਪਰ ਉਹ ਜਿਹੜੀ ਤਾਰ ਹੈ ਉਹ ਬਲੇਡਾਂ ਵਾਲੀ ਤਾਰ ਆ। ਉਹ ਮੇਰੇ ਖਿਆਲ ਜਦੋਂ ਆਪਾਂ ਕਿਤੇ ਫੈਂਸਿੰਗ ਫਸਲ ਦੇ ਉੱਤੇ ਲਾਉਂਦੇ ਆ, ਉਹ ਵੀ ਡੰਗਰਾਂ ਦੇ ਵਾਸਤੇ ਵੀ ਨਹੀਂ ਲਾਈ ਜਾਂਦੀ ਉਹ, ਪਰ ਉਹ ਸਾਡੇ ਬੰਦਿਆਂ ਵਾਸਤੇ ਲਾਈ ਆ। ਉਹ ਤੋਂ ਬਾਅਦ barricade ਲਾਏ ਆ, ਕੰਕਰੀਟ ਪਾ ਕੇ ਵੱਡੇ ਕਿੱਲ ਗੱਡੇ ਹੋਏ ਆ। ਉਸ ਨਾਲ ਸਾਡੇ ਪਿੱਛੋਂ ਵੇਖੋ ਬਸਾਰਾਂ ਵਾਸਤੇ ਜਿਹੜੀਆਂ ਗੱਡੀਆਂ ਤੇ ਜਿਹੜੇ ਉਹਨਾਂ ਕੋਲ ਵੱਡੇ ਵੱਡੇ ਜਿਹੜੇ ਬੰਬ ਗੋਲੇ ਆ, ਜਿਹੜੇ ਕਿ ਬਹੁਤ ਦੰਗਾ ਪੀੜਤਾਂ, ਦੰਗਾ ਕਰਨ ਵਾਲੇ ਲੋਕਾਂ ਦੇ ਉੱਤੇ ਵਰਤੇ ਜਾਂਦੇ ਆ, ਉਹ ਸਾਡੇ ਜਿਹੜਾ ਦੇਸ਼ ਦਾ ਅੰਨਦਾਤਾ ਕਿਸਾਨ ਉਹਦੇ ਉੱਤੇ ਵਰਤੇ ਜਾ ਰਹੇ ਆ। ਕਿਉਂਕਿ ਅਸੀਂ ਸਾਡਾ ਦੇਸ਼ ਆ, ਸਾਡੀ ਰਾਜਧਾਨੀ ਆ, ਸਾਡਾ ਜਮਹੂਰੀ ਹੱਕ ਆ, ਅਸੀਂ ਆਪਣੀ ਗੱਲਬਾਤ ਕਰਨ ਜਿਹੜਾ ਦਿੱਲੀ ਜਾ ਸਕਦੇ ਆ। ਪਰ ਸਾਨੂੰ ਜਿਹੜਾ ਵਾ ਬਹੁਤ ਹੀ ਬਹੁਤ ਮਾੜੇ ਸਾਨੂੰ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ, ਜਿਸ ਤਰ੍ਹਾਂ ਦੀ ਨੀਤੀ ਆ ਸਰਕਾਰ ਦੀ ਕਿ ਇਹਨਾਂ ਨੂੰ ਦੋ ਹਜ਼ਾਰ ਚੌਵੀ ਚੋਣਾਂ ਤੱਕ ਰੋਕ ਲਈਏ, ਤੇ ਜਦੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਣੀਆਂ, ਮੋਦੀ ਸਾਹਿਬ ਬੋਲਦੇ ਤੀਜੀ ਵਾਰਾਂ ਸਰਕਾਰ ਬਣਾਉਣੀ ਆ। ਸਾਨੂੰ ਵੀ ਲੱਗਦਾ ਕਿ ਵਿਰੋਧੀ ਕੋਈ ਹੈ ਨਹੀਂਗਾ ਉਹਨਾਂ ਦੇ ਸਾਹਮਣੇ, ਪਰ ਜਦੋਂ ਤੀਜੀ ਵਾਰ ਸਰਕਾਰ ਬਣੀ, ਲੱਗਦਾ ਵਾ ਵੀ ਉਸ ਤੋਂ ਬਾਅਦ ਸਾਡੇ ਦੇਸ਼ 'ਚ ਚੋਣਾਂ ਨਹੀਂ ਹੋਣਗੀਆਂ, ਕਾਨੂੰਨ ਇਹੋ ਜਿਹੇ ਬਣ ਜਾਣਗੇ ਕਿਸੇ ਨੂੰ ਆਵਾਜ਼ ਉਠਾਉਣ ਦਾ ਮੌਕਾ ਵੀ ਨਹੀਂ ਮਿਲੂਗਾ, ਸੜਕ ਦੇ ਚਾਰ ਬੰਦੇ ਕਿਤੇ ਇਕੱਠੇ ਵੀ ਨਹੀਂ ਹੋ ਸਕਣਗੇ। ਇਸ ਕਰਕੇ ਸਾਡਾ ਸਾਰਾ ਕੁਝ ਜਿਹੜਾ ਵਾ ਉਹ ਜਾਊਗਾ। ਸਾਡੇ ਜਿਹੜੇ ਬੱਚੇ ਆ ਨੌਜਵਾਨ ਇੱਥੇ ਜਾਂ ਗੋਦੀ ਖੇਡਦੇ ਬੱਚੇ ਅੱਜ, ਉਹਨਾਂ ਦਾ ਭਵਿੱਖ ਨਹੀਂ ਹੋਊਗਾ। ਤੇ ਜੇ ਅੱਜ ਅਸੀਂ ਲੜਦੇ ਨਹੀਂਗੇ, ਸਾਡੇ ਬੱਚੇ ਕੱਲ੍ਹ ਨੂੰ ਸਾਨੂੰ ਮਿਹਣਾ ਮਾਰਨਗੇ ਵੀ ਇਹਨਾਂ ਦੇ ਜਿਹੜੇ ਵੱਡੇ ਸੀਗੇ ਗੁਰੂ, ਸਾਡੇ ਦਾਦੇ ਪੜਦਾਦੇ ਗੁਰੂ ਹੀ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਸੀ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਇੰਨਾ ਖੁਸ਼ਹਾਲ ਕਰਕੇ ਗਏ ਆ, ਪਰ ਸਾਡੇ ਵੱਡੇ ਜਿਹੜੇ ਆ ਉਹ ਸਾਡੇ ਵਾਸਤੇ ਕੁਝ ਵੀ ਨਹੀਂ ਕਰਕੇ ਗਏ। ਫਿਰ ਸਾਨੂੰ ਉਹਨਾਂ ਦੀ ਗੱਲ ਸੁਣਨੀ ਪਊਗੀ। ਇਸ ਕਰਕੇ ਅਸੀਂ ਉਸ ਰਸਤੇ ਤੇ ਚੱਲ ਕੇ ਆਹ ਜਿਹੜੀ ਆਵਾਜ਼ ਲੋਕਾਂ ਦੀ ਉਠਾ ਰਹੇ ਆ, ਇਸ ਜ਼ੁਲਮ ਦਾ ਟਾਕਰਾ ਕਰ ਰਹੇ ਆ। ਜੋ ਕੁਝ ਸਾਡੀਆਂ ਮੁਗਲ ਸਰਕਾਰਾਂ ਕਰਦੀਆਂ ਸੀ ਜਾਂ ਈਸਟ ਇੰਡੀਆ ਜਿਹੜੀ ਇੱਥੇ ਆਈ ਸੀ, ਅੰਗਰੇਜ਼ ਆਏ ਸੀਗੇ, ਉਹਨਾਂ ਨੂੰ ਵੀ ਵੱਧ ਸਾਡੀ ਦੇਸ਼ ਦੀ ਹਕੂਮਤ ਜਿਹੜੀ ਆ ਉਹ ਕਰ ਰਹੀ, ਸਾਡੇ ਤੇ ਜ਼ੁਲਮ ਕਰ ਰਹੀ ਆ।
ਬਿਲਕੁਲ, ਜਾਣੀ ਕਿ ਜੇ ਮੀਟਿੰਗ ਬੇਸਿੱਟਾ ਨਿਕਲਦੀ ਆ ਜਾਂ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ ਅੱਗੇ ਜਾਵੋਗੇ ਜਾਵੋਗੇ, ਦਿੱਲੀ ਪ੍ਰੋਟੈਸਟ ਤੁਸੀਂ ਕਰਨਾ ਹੀ ਕਰਨਾ।
ਹਾਂ, ਇਹ ਬਿਲਕੁਲ ਸਾਡਾ ਐਲਾਨ ਆ ਕਿ ਅਸੀਂ ਦਿੱਲੀ ਜਾਣਾ ਜਾਣਾ ਵਾ, ਪਰ ਉਹ ਕਿਸੇ ਪਲੈਨਿੰਗ ਦੇ ਨਾਲ, ਪਲੈਨਿੰਗ ਬਣਾ ਕੇ ਜਾਵਾਂਗੇ। ਸਰਕਾਰ ਪਿੱਛੇ ਆਉਂਦੀ ਕਿ ਨਹੀਂ ਆਉਂਦੀ, ਨਹੀਂ ਆਉਂਦੀ ਤਾਂ ਅਸੀਂ ਅੱਗੇ ਜ਼ਰੂਰ ਜਾਵਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਜਥੇਬੰਦੀਆਂ ਨੇ ਪਹੁੰਚੀਆਂ ਹੋਈਆਂ ਨੇ ਇੱਥੇ, ਡਟੀਆਂ ਹੋਈਆਂ ਨੇ, ਕਿਉਂਕਿ ਮੀਟਿੰਗ ਨੂੰ ਦੇਖ ਰਹੇ ਨੇ। ਅੱਜ ਕੋਈ ਵੀ ਅਥਰੂ ਗੋਲਾ ਨਹੀਂ ਆਇਆ ਇੱਥੇ, ਜਿਹੜਾ ਨਹੀਂ ਜਿਹੜੀ ਜਗ੍ਹਾ ਤੇ ਮੌਜੂਦ ਆ ਇੱਥੇ ਬਹੁਤ ਅਥਰੂ ਗੋਲੇ ਕਿਤੇ ਨਾ ਕਿਤੇ ਸੁੱਟੇ ਗਏ ਨੇ। ਜੇ ਤੇਰਾਂ ਫਰਵਰੀ ਦੀ ਗੱਲ ਕਰੀਏ, ਚੌਦਾਂ ਫਰਵਰੀ ਦੀ ਗੱਲ ਕਰੀਏ, ਅੱਜ ਸ਼ਾਂਤਮਈ ਮਾਹੌਲ ਰਿਹਾ ਤੇ ਕਿਸਾਨ ਕਹਿ ਰਹੇ ਨੇ ਕਿ ਜਾਬਤੇ 'ਚ ਰਹਿ ਕੇ ਅਸੀਂ ਆਪਣੇ ਕੰਮ ਕਰ ਰਹੇ ਹਾਂ, ਆਪਣਾ ਪ੍ਰੋਟੈਸਟ ਕਰ ਰਹੇ ਹਾਂ। ਜਿੱਥੇ ਤਸਵੀਰਾਂ ਤੁਸੀਂ ਲਗਾਤਾਰ ਦੇਖੀਆਂ ਨੇ ਕਿ ਆਮੋ ਸਾਹਮਣੇ ਨੇ, ਬਿਲਕੁਲ ਸੌ ਮੀਟਰ ਦੀ ਦੂਰੀ ਆ, ਇੱਥੇ ਫੋਰਸਸ, ਪੈਰਾਮਿਲਟਰੀ ਫੋਰਸਸ ਜਿਹੜੀ ਲਗਾਈ ਹੋਈ ਆ। ਸੋ ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਦੇਖ ਰਹੇ ਹਾਂ ਕਿ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ, ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਿਕਲਿਆ ਜਾਂ ਨਹੀਂ ਨਿਕਲਿਆ ਤਾਂ ਉਸ ਤੋਂ ਬਾਅਦ ਅਸੀਂ ਸਾਡੇ ਆਗੂਆਂ ਦੀ ਜੋ ਵੀ ਪਲੈਨਿੰਗ ਹੋਊਗੀ, ਪਲੈਨਿੰਗ ਨਾਲ ਅੱਗੇ ਵਧਾਂਗੇ ਤੇ ਫਿਰ ਦਿੱਲੀ ਵੱਲ ਜਾਵਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.